ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡੇ ਦੇਸ਼ ਦਾ, ਸਾਡੇ ਸਨਾਤਨ ਦਾ, ਸਾਡੀ ਭਾਈਚਾਰਕ ਸਾਂਝ ਦਾ ਪ੍ਰਤੀਕ, ਸਾਡੇ ਦੇਸ਼ ਦਾ ਸਭ ਤੋਂ ਪ੍ਰਮੁੱਖ ਤਿਉਹਾਰ ਦੀਵਾਲੀ ਆਉਣ ਜਾ ਰਿਹਾ, ਜਿਹਨੂੰ ਲੈ ਕੇ ਸਾਡੇ ਸ਼ਹਿਰ, ਸੂਬੇ, ਦੇਸ਼ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਡੇ ਭੈਣ ਭਰਾਵਾਂ 'ਚ ਪੂਰੀ ਸ਼ਰਧਾ ਤੇ ਉਤਸ਼ਾਹ ਹੈ। ਉਵੇਂ ਹੀ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਤਿਆਰੀਆਂ ਨੇ ਜਿਹੜੀਆਂ ਪੂਰੀਆਂ ਸ਼ਰਧਾ ਤੇ ਉਤਸ਼ਾਹ ਦੇ ਨਾਲ ਸ਼ੁਰੂ ਹੋ ਗਈਆਂ ਨੇ। AV18 ਵੱਲੋਂ ਹਰੇਕ ਦੀਵਾਲੀ ਦੇ ਉੱਤੇ ਇੱਕ ਵਿਸ਼ਿਜ਼ ਦੀ ਡਰਾਈਵ ਚਲਾਈ ਜਾਂਦੀ ਹੈ, ਜਿਹਦੇ ਵਿੱਚ ਅਸੀਂ ਸ਼ਹਿਰ ਦੀਆਂ ਨਾਮਵਰ, ਮਾਨਵਰ ਪ੍ਰਮੁੱਖ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਜਿਹੜੇ ਕਿ ਤੁਹਾਨੂੰ ਬੈਸਟ ਵਿਸ਼ਿਜ਼ ਵੀ ਦਿੰਦੇ ਨੇ ਤੇ ਚੰਗਾ ਤੇ ਸਕਾਰਾਤਮਕ ਸੁਨੇਹਾ ਵੀ ਦਿੰਦੇ ਨੇ। ਉਹ ਫਿਰ ਸ਼ਖਸੀਅਤਾਂ ਚਾਹੇ ਸਿਆਸਤ ਦੇ ਖੇਤਰ ਨਾਲ ਜੁੜੀਆਂ ਹੋਣ, ਚਾਹੇ ਸਮਾਜ ਸੇਵਾ ਦੇ ਖੇਤਰ ਨਾਲ ਜੁੜੀਆਂ ਹੋਣ, ਚਾਹੇ ਸਿੱਖਿਆ ਦੇ ਖੇਤਰ ਨਾਲ ਜੁੜੀਆਂ ਹੋਣ, ਚਾਹੇ ਸਿਹਤ ਦੇ ਖੇਤਰ ਨਾਲ ਜੁੜੀਆਂ ਹੋਣ, ਚਾਹੇ ਪ੍ਰਸ਼ਾਸਨਿਕ ਅਧਿਕਾਰੀ ਹੋਣ, ਕਿਸੇ ਵੀ ਖੇਤਰ ਵਿੱਚ ਹੋਣ, ਬਟ ਉਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਹੈ, ਉਹਨਾਂ ਦਾ ਜਿਹੜਾ ਯੋਗਦਾਨ ਹੈ, ਸਿਟੀ ਮੇਕਿੰਗ, ਸੁਸਾਇਟੀ ਮੇਕਿੰਗ ਦੇ ਵਿੱਚ ਬੜਾ ਵਾਈਟਲ ਹੁੰਦਾ ਹੈ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਹੁਣ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ ਦੇ ਵਿੱਚੋਂ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਬਹੁਤ ਵੱਡਾ ਸਿਆਸੀ ਨਾਮ ਹੈ ਜੀ ਉਹਨਾਂ ਦਾ, ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਨਾਮ ਹੈ। ਮੇਨ ਗੱਲ ਹੈ, ਧਾਰਮਿਕ ਸੇਵਾ ਦਾ ਕੋਈ ਕਾਰਜ ਹੁੰਦਾ ਵਾ, ਹਮੇਸ਼ਾ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਪਾਉਂਦੇ ਨੇ ਤੇ ਉਸ ਤੋਂ ਵੀ ਇਲਾਵਾ ਕਦੇ ਵੀ ਕੋਈ ਆਸ ਦੇ ਨਾਲ ਉਹਨਾਂ ਕੋਲ ਆਉਂਦਾ ਵਾ ਤਾਂ ਕਦੇ ਵੀ ਉਹਨਾਂ ਦੇ ਦਰ ਤੋਂ ਖਾਲੀ ਨਹੀਂ ਜਾਂਦਾ ਹੈਗਾ। ਆਓ ਗੱਲ ਕਰਦੇ ਹਾਂ ਸੀਨੀਅਰ ਕਾਂਗਰਸੀ ਆਗੂ Anil Shukla ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਿਹੜਾ ਸਾਨੂੰ ਆ ਕੇ ਇੰਟਰਵਿਊ ਲੈਣ ਸਾਡੀ ਆਏ ਹੋ, ਧੰਨਵਾਦ ਤੁਹਾਡਾ।
ਸ਼ੁਕਲਾ ਸਾਹਿਬ, ਆਪਾਂ ਦੇਖਿਆ ਜੀ ਪ੍ਰਮੁੱਖ ਤਿਉਹਾਰ ਆਪਣਾ ਆ ਰਿਹਾ, ਤਾਂ ਸਰ ਸਾਡੇ ਚੈਨਲ ਦੀ ਇਸ ਡਰਾਈਵ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ?
ਪਹਿਲਾਂ ਤਾਂ ਮੈਂ ਦੀਵਾਲੀ ਦੇ ਉਪਲਕਸ਼ ਸਾਰੇ ਹਿੰਦੁਸਤਾਨੀਆਂ ਨੂੰ, ਸਾਰੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ। ਸਾਰੇ ਆਪਣਾ ਅਮਨ ਅਮਾਨ ਨਾਲ ਆਪਣਾ ਖੁਸ਼ੀ ਖੁਸ਼ੀ ਦੀਵਾਲੀ ਮਨਾਓ। ਗਰੀਨ ਜਿਹੜੇ ਆਪਣੇ ਪਟਾਕੇ ਉਹ ਚਲਾਓ, ਦੂਜੇ ਆਪਣੇ ਪੁਰਾਣੇ ਪਟਾਕੇ ਸਿਸਟਮ ਛੱਡ ਕੇ ਨਵੇਂ ਪਟਾਕੇ ਚਲਾਓ, ਤਾਂ ਕਿ ਮਤਲਬ ਕਿ ਕਿਸੇ ਨੂੰ ਕੋਈ ਬਿਮਾਰ ਨੂੰ ਵੀ ਤਕਲੀਫ ਨਾ ਹੋਵੇ, ਹੋਰ ਕੋਈ ਇੰਨਾ ਪੋਲਿਊਸ਼ਨ ਨਾ ਹੋਵੇ, ਪੋਲਿਊਸ਼ਨ ਫੇਵਰੇਬਲ ਹੋਣ ਜਿਹੜੇ ਉਹ ਪਟਾਕੇ ਚਲਾਈਏ ਆਪਾਂ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਆਪਾਂ ਨੂੰ ਹੁਣ ਥੋੜ੍ਹਾ ਜਿਹਾ ਰਵਾਇਤ ਤੋਂ ਚੇਂਜ ਹੋਣ ਦੀ ਜ਼ਰੂਰਤ ਹੈ। ਬਹੁਤ ਕੁਝ ਆ ਗਿਆ ਜੀ ਅੱਜ ਦੇ ਟਾਈਮ 'ਚ, ਗ੍ਰੀਨ ਕਰੈਕਰਸ ਆ ਚੁੱਕੇ ਨੇ, ਐਟਮੋਸਫੀਅਰ ਫਰੈਂਡਲੀ ਆ ਚੁੱਕੇ ਨੇ, ਇਕੋ ਫਰੈਂਡਲੀ ਆ ਚੁੱਕੇ ਨੇ, ਜਿਨ੍ਹਾਂ ਨੂੰ ਤੁਸੀਂ ਜਿੰਨੀ ਮਰਜ਼ੀ ਤਾਦਾਦ 'ਚ ਚਲਾਓ, ਉਹ ਪੋਲਿਊਸ਼ਨ ਇੱਕ ਲਿਮਟ ਤੱਕ ਕਰਦੇ ਨੇ, ਵਾਤਾਵਰਨ ਦੀ ਸਿਹਤ 'ਤੇ ਜ਼ਿਆਦਾ ਅਸਰ ਨਹੀਂ ਪਾਉਂਦੇ ਹੈਗੇ। ਸਰ, ਆਪਾਂ ਦੇਖਿਆ ਵਾ ਕਿ ਇਹ ਦਿਨਾਂ ਦੇ ਵਿੱਚ ਇੱਕ ਤਾਂ ਮੌਸਮ ਬਦਲਦਾ ਸਰ, ਕੁਝ ਜੀਰੀ ਦੀ ਵਾਢੀ ਕਰਕੇ ਵੀ ਸਮੋਗ ਹੁੰਦੀ ਹੈ, ਪਲੱਸ ਫਾਇਰ ਕਰੈਕਰਸ ਦਾ ਜਿਹੜਾ ਧੂੰਆਂ ਸਰ ਉਹ ਹੋ ਜਾਂਦਾ, ਤਾਂ ਆਮ ਲੋਕ ਜਿਵੇਂ ਕਿ ਹੁੰਦਾ ਵਾ ਦੁਰਘਟਨਾ ਦਾ ਵੀ ਥੋੜ੍ਹਾ ਜਿਹਾ ਖਦਸ਼ਾ ਵਾ ਜਿਹੜਾ ਵੱਧ ਜਾਂਦਾ ਜੇਕਰ ਬੱਚੇ ਬਹੁਤ ਜ਼ਿਆਦਾ ਜਿੱਦ ਕਰਦੇ ਨੇ। ਤਾਂ ਸਰ ਜਿਹੜੇ ਪੇਰੈਂਟਸ ਨੇ ਨਿਊ ਇਸ ਟਾਈਮ 'ਤੇ ਜਿਨ੍ਹਾਂ ਦੇ ਬੱਚੇ ਛੋਟੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਸਰ ਤੁਸੀਂ ਦੇਖਿਆ ਵਾ ਬੜੇ ਫੈਮਲੀਅਰ ਢੰਗ ਦੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਹੋ, ਉਹਨਾਂ ਲਈ ਵੀ ਇਹ ਸੁਨੇਹਾ ਬੜਾ ਜ਼ਰੂਰੀ ਹੈ ਸਰ।
ਅਤੇ ਕੋਈ ਬੱਚੇ ਜਿਹੜੇ ਵੀ ਆਪਣਾ ਕਰੈਕਰ ਚਲਾਉਂਦੇ ਨੇ, ਉਹਨਾਂ ਮਾਂ ਬਾਪ ਨੂੰ ਕੋਲ ਬੈਠ ਕੇ ਚਲਵਾਉਣੇ ਚਾਹੀਦੇ ਨੇ। ਉਹਨਾਂ ਨੂੰ ਮਤਲਬ ਆਪਣੀ ਦੇਖ ਰੇਖ ਚਲਾਉਣੇ ਚਾਹੀਦੇ, ਤਾਂ ਕਿ ਉਹ ਕੋਈ ਐਸੀ ਮਿਸਹੈਪਨਿੰਗ ਨਾ ਹੋ ਜਾਵੇ, ਤਾਂ ਵੀ ਦੀਵਾਲੀ ਤੋਂ ਬਾਅਦ ਜਿਹੜਾ ਦੁਰਘਟਨਾ ਹੋਵੇ, ਬੰਦਾ ਉੱਧਰ ਲੱਗ ਜਾਵੇ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਹਮੇਸ਼ਾ ਆਪਣੀ ਟੇਕ ਕੇਅਰ ਦੇ ਵਿੱਚ, ਆਪਣੇ ਆਲੇ ਦੁਆਲੇ ਸਰਾਊਂਡਿੰਗ ਦੇ ਵਿੱਚ ਰਹਿ ਕੇ ਬੱਚਿਆਂ ਨੂੰ ਜੇਕਰ ਜਿੱਦ ਕਰਦੇ ਨੇ ਤਾਂ ਚਲਾਓ, ਇੱਕ ਲਿਮਟ ਤੱਕ ਚਲਾਓ ਤੇ ਬਿਲਕੁਲ ਉਹਨਾਂ ਦੇ ਨਾਲ ਰਹੋ, ਉਹਨਾਂ ਦਾ ਸਾਇਆ ਬਣ ਕੇ, ਕਿਉਂਕਿ ਇਹ ਖੁਸ਼ੀ ਖੁਸ਼ਹਾਲੀ ਦਾ ਆਪਣਾ ਤਿਉਹਾਰ ਹੈ, ਆਪਣੀਆਂ ਪਰੰਪਰਾਵਾਂ ਦਾ ਤਿਉਹਾਰ ਹੈ, ਆਪਣੇ ਸਨਾਤਨ ਦਾ ਤਿਉਹਾਰ ਹੈ ਤੇ ਸਾਰੇ ਉਸ ਦਿਨ ਖੁਸ਼ ਤੇ ਸਿਹਤਮੰਦ ਹੋਣੇ ਚਾਹੀਦੇ ਨੇ। ਸਾਡੇ ਨਾਲ ਮੈਮ ਸ਼ੁਕਲਾ ਜੀ ਵੀ ਬੈਠੇ ਨੇ। ਬਹੁਤ ਵੱਡਾ ਇਹਨਾਂ ਦਾ ਨਾਮ ਹੈ ਸਿੱਖਿਆ ਦੇ ਖੇਤਰ 'ਚ, ਇਹਨਾਂ ਦਾ ਜੋ ਯੋਗਦਾਨ ਹੈ ਉਹ ਵਾਕਈ ਸੈਲਿਊਟੇਬਲ ਹੈ। ਅੱਜ ਜੇਕਰ ਆਪਾਂ ਕਹੀਏ ਕਿ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ 'ਚ ਖੰਨੇ ਸ਼ਹਿਰ ਦੇ ਵਿੱਚ ਇਹਨਾਂ ਦਾ ਬਹੁਤ ਬੜਾ ਕੰਟਰੀਬਿਊਸ਼ਨ ਹੈ। ਆਓ ਮੈਮ ਤੋਂ ਵੀ ਤੁਹਾਨੂੰ ਵਧਾਈ ਦਿਵਾਉਂਦੇ ਹਾਂ, ਵਿਸ਼ੇਸ ਦਿਵਾਉਂਦੇ ਹਾਂ, ਪਲੱਸ ਮੈਸੇਜ ਦਿਵਾਉਂਦੇ ਹਾਂ। ਪਹਿਲਾਂ ਤਾਂ ਮੈਮ welcome ਸਾਡੇ ਚੈਨਲ ਤੇ।
Thank you AV18 News. ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਗ੍ਰਹਿ ਵਿਖੇ ਆਏ ਅਤੇ ਸਾਡੇ ਵੱਲੋਂ ਬੈਸਟ ਵਿਸ਼ਿਜ਼ ਲੈ ਰਹੇ ਹੋ। ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਹਿੰਦੂ ਸਿੱਖ ਸਭਨਾਂ ਦਾ ਸਾਂਝਾ ਤਿਉਹਾਰ ਹੈ। ਇਹ ਕੋਈ ਇੱਕ ਕੌਮ ਨਾਲ ਨਹੀਂ ਸੰਬੰਧਿਤ। ਸਾਰੇ ਹੀ ਇਸ ਦਿਨ ਅਮੀਰ ਹੋਵੇ ਜਾਂ ਗਰੀਬ ਹੋਵੇ, ਕੁਝ ਨਾ ਕੁਝ ਘਰ ਲਈ ਜ਼ਰੂਰ ਲੈ ਕੇ ਆਉਂਦਾ। ਲੋਕ ਘਰਾਂ ਦੀ ਸਫਾਈ ਕਰਦੇ ਨੇ, ਆਲੇ ਦੁਆਲੇ ਵਾਤਾਵਰਨ ਸਾਫ਼ ਕਰਦੇ ਨੇ ਅਤੇ ਆਪਾਂ ਨੂੰ ਵੀ ਆਪਣੇ ਘਰ ਦੀ ਸਫਾਈ, ਆਲੇ ਦੁਆਲੇ ਦੀ ਸਫਾਈ ਅਤੇ ਸਵੱਛਤਾ ਅਭਿਆਨ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਕਿਸੇ ਨੂੰ ਵੀ ਕੋਈ ਬਿਮਾਰੀ ਨਾ ਲੱਗੇ। ਅਤੇ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਸਾਰੇ ਹੀ ਸਮਝਦਾਰ ਹਾਂ। ਬੱਚਿਆਂ ਨੂੰ, ਖਾਸ ਕਰਕੇ ਬੱਚਿਆਂ ਨੂੰ ਜੋ ਪਟਾਕੇ ਚਲਾਉਂਦੇ ਨੇ, ਉਹਨਾਂ ਲਈ ਵੱਲ ਖਾਸ ਧਿਆਨ ਦੇਣਾ ਚਾਹੀਦਾ, ਕਿਉਂਕਿ ਕਦੀ ਕੋਈ ਮਿਸਹੈਪਨਿੰਗ ਹੋ ਜਾਵੇ ਤਾਂ ਉਹ ਸਾਰੀ ਉਮਰ ਹੀ ਖਮਿਆਜਾ ਉਸਦਾ ਭੁਗਤਣਾ ਪੈਂਦਾ, ਕਿਉਂਕਿ ਇੱਕ ਇੱਕ ਦੋ ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਇਹ ਮਿਸਹੈਪਨਿੰਗ ਹੋਈ ਹੈ ਅਤੇ ਅੱਜ ਤੱਕ ਉਹ ਬੱਚੇ ਠੀਕ ਨਹੀਂ ਹੋਏ। ਤਾਂ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਸਾਰੇ ਖੁਸ਼ੀ ਖੁਸ਼ੀ ਤਿਉਹਾਰ ਮਨਾਓ ਅਤੇ ਬਿਲਕੁਲ ਅਮਨ ਅਮਾਨ ਨਾਲ, ਸ਼ਾਂਤੀ ਨਾਲ, ਅਤੇ ਜੇ ਛੋਟੇ ਬੱਚੇ ਨੇ ਉਹਨਾਂ ਦੇ ਕੋਲ ਖੜ੍ਹ ਕੇ, ਕੋਲ ਪਾਣੀ ਦੀ ਬਾਲਟੀ ਰੱਖ ਕੇ ਅਤੇ ਬਹੁਤ ਧਿਆਨ ਨਾਲ ਪਟਾਕੇ ਚਲਵਾਓ ਅਤੇ ਗਰੀਨ ਦੀਵਾਲੀ ਬਣਾਓ। ਔਰਗੈਨਿਕ ਪਟਾਕੇ ਆਏ ਨੇ ਅੱਜ ਕੱਲ੍ਹ ਅਤੇ ਉਹੀ ਆਪਾਂ ਨੂੰ ਚਲਾਉਣੇ ਚਾਹੀਦੇ ਨੇ।
ਬਹੁਤ ਵਧੀਆ ਮੈਮ ਨੇ ਵੀ ਗੱਲ ਕਹੀ ਹੈ ਕਿ ਆਪਾਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹ ਤਿਉਹਾਰ ਖੁਸ਼ੀਆਂ ਦਾ, ਖੇੜਿਆਂ ਦਾ ਤੇ ਮੇਨ ਗੱਲ ਹੈ ਕਿ ਆਪਣੇ ਸਨਾਤਨ ਦਾ ਬਹੁਤ ਬੜਾ ਤਿਉਹਾਰ ਹੈ। ਮੈਮ, ਆਪਾਂ ਦੇਖਿਆ ਵਾ ਕਿ ਇਹ ਤਿਉਹਾਰ ਚੱਲਿਆ ਆ ਰਿਹਾ, ਅੱਜ ਦਾ ਨਹੀਂ, ਲੱਖਾਂ ਸਾਲਾਂ ਤੋਂ ਚੱਲਿਆ ਆ ਰਿਹਾ, ਅੱਗੇ ਲੱਖਾਂ ਸਾਲਾਂ ਤੱਕ ਚੱਲੂਗਾ। ਬਟ ਮੈਮ, ਕਿਤੇ ਨਾ ਕਿਤੇ ਜੋ ਆਪਣੀ ਅੱਜ ਦੀ ਜਨਰੇਸ਼ਨ ਹੈ, ਐਟ ਪ੍ਰੈਜ਼ੈਂਟ ਪੀੜ੍ਹੀ ਹੈ ਆਪਣੀ, ਉਹ ਕਿਤੇ ਨਾ ਕਿਤੇ ਆਪਣੀਆਂ ਰਵਾਇਤਾਂ, ਆਪਣੀਆਂ ਪਰੰਪਰਾਵਾਂ, ਆਪਣੇ ਰੀਤੀ ਰਿਵਾਜ਼ਾਂ ਤੋਂ ਦੂਰ ਹੋ ਗਈਆਂ ਨੇ। ਉਹਨਾਂ ਲਈ ਜਸਟ ਤਿਉਹਾਰ ਇੱਕ ਛੁੱਟੀ ਤੋਂ ਵੱਧ ਕੁਝ ਨਹੀਂ ਰਹਿ ਗਿਆ। ਤਾਂ ਮੈਮ, ਅਜਿਹੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਆਪਣੇ ਬੱਚਿਆਂ ਨੂੰ, ਠੀਕ ਹੈ, ਉਹਨਾਂ ਦੀ ਡਿਮਾਂਡਸ ਜ਼ਰੂਰ ਪੂਰੀ ਕਰ ਦਿੰਦੇ ਨੇ, ਉਹਨਾਂ ਨੂੰ ਹਰੇਕ ਫੈਸਿਲਿਟੀ ਲੈ ਕੇ ਦਿੰਦੇ ਨੇ, ਬਟ ਕਿਤੇ ਨਾ ਕਿਤੇ ਉਹ ਆਪਣੇ ਸਨਾਤਨ ਤੋਂ, ਆਪਣੇ ਸਨਾਤਨ ਦੀਆਂ ਮੁੱਲਿਆਵਾਂ ਤੋਂ, ਕੀਮਤਾਂ ਤੋਂ, ਸਦਰਾਂ ਤੋਂ, ਕਦਰਾਂ ਤੋਂ ਪਿੱਛੇ ਹੁੰਦੇ ਜਾਂਦੇ ਨੇ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਆਪਣੇ ਪੁਰਾਤਨ ਰਵਾਇਤਾਂ ਨੇ, ਉਹ ਸਾਰੇ ਉਹਨਾਂ ਬਾਰੇ ਜਾਣੂ ਕਰਾਉਣਾ ਚਾਹੀਦਾ ਹੈ। ਇਹ ਦੀਵਾਲੀ ਕਿਉਂ ਮਨਾਈ ਜਾਂਦੀ ਹੈ? ਜੋ ਹਿੰਦੂ ਧਰਮ ਦਾ ਇਹ ਬਹੁਤ ਵੱਡਾ ਤਿਉਹਾਰ ਹੈ। ਇਸ ਦਿਨ ਸ਼੍ਰੀ ਰਾਮਚੰਦਰ ਜੀ ਆਏ ਸੀ 14 ਸਾਲ ਦਾ ਬਨਵਾਸ ਕੱਟ ਕੇ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਦੇ ਉਪਲਕਸ਼ ਦੇ ਵਿੱਚ ਅਸੀਂ ਮੰਦਰਾਂ, ਗੁਰਦੁਆਰਿਆਂ 'ਚ, ਸਾਰਿਆਂ 'ਚ ਪਾਠ ਪੂਜਾ ਕਰਦੇ ਹਾਂ ਅਤੇ ਸਾਨੂੰ ਸਾਰਿਆਂ ਨੂੰ ਹੀ ਇਹ ਖੁਸ਼ੀ ਖੁਸ਼ੀ ਇਹ ਤਿਉਹਾਰ ਮਨਾਉਣਾ ਚਾਹੀਦਾ ਅਤੇ ਆਪਸੀ ਭਾਈਚਾਰਾ ਇਹ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਰਲ ਮਿਲ ਕੇ ਇਹ ਤਿਉਹਾਰ ਮਨਾਈਏ, ਖੁਸ਼ੀਆਂ ਵੰਡੀਏ ਅਤੇ ਆਪ ਵੀ ਖੁਸ਼ ਰਹੀਏ ਅਤੇ ਹੋਰਾਂ ਨੂੰ ਵੀ ਖੁਸ਼ ਰੱਖੀਏ।
Thank you very much ਜੀ। ਇਹ ਸੀਗੇ ਸ਼ੁਕਲਾ ਦੰਪਤੀ, ਜਿਨ੍ਹਾਂ ਨਾਲ ਅਸੀਂ ਤੁਹਾਡੀ ਗੱਲ ਕਰਾਈ, ਜਿਨ੍ਹਾਂ ਨੇ ਤੁਹਾਨੂੰ ਬੈਸਟ ਵਿਸ਼ੇਸ ਦਿੱਤੀਆਂ। ਫਿਰ ਸ਼ਹਿਰ ਦੀ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.